ਪਿਛਲੀ ਵਾਰ ਵੀ ਤੁਹਾਨੂੰ ਠੇਕਾ ਮਿਲਿਆ ਸੀ, ਇਸ ਵਾਰ ਵੀ ਤੁਸੀਂ ਠੇਕਾ ਲੈਣ 'ਚ ਕਾਮਯਾਬ ਹੋਏ ਹੋ। ਮੇਲਾ ਪਿਛਲੀ ਵਾਰ ਬਹੁਤ ਆਕਰਸ਼ਕ ਲੱਗਿਆ ਸੀ, ਉਸੇ ਤਰਜ਼ ਦੇ ਵਿੱਚ ਇਸ ਵਾਰ ਵੀ ਆਕਰਸ਼ਕ ਲੱਗੇਗਾ ਮੇਲਾ?
ਬਿਲਕੁਲ ਜੀ, ਸਾਡੀ ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਲਾਸਟ ਈਅਰ ਵੀ ਮੇਲਾ ਲਿੱਤਾ ਗਿਆ ਸੀ ਤੇ ਹੁਣ ਵੀ ਲਿੱਤਾ ਗਿਆ ਵਾ ਮੇਲਾ ਇਹ। ਤੇ ਤੁਸੀਂ ਦੇਖੋਗੇ ਇਸ ਵਾਰ ਇੱਥੇ ਬਹੁਤ ਵਧੀਆ ਝੂਲੇ ਆ ਰਹੇ ਨੇ, ਜਿਹੜੇ ਕਿ ਝੂਲੇ ਉਹ ਝੂਲੇ ਨੇ ਜਿਹੜੇ ਕਿ ਵੱਡੇ ਵੱਡੇ ਅਮਿਊਜ਼ਮੈਂਟ ਪਾਰਕ 'ਚ ਲੱਗਦੇ ਨੇ, ਜਿਵੇਂ ਐਸਐਲ ਵਰਲਡ ਹੋ ਗਿਆ ਜਾਂ ਬਾਹਰਲੀ ਕੰਟਰੀਆਂ 'ਚ ਲੱਗਦੇ ਨੇ। ਚਾਰ ਪੰਜ ਝੂਲੇ ਉਹ ਆ ਰਹੇ ਨੇ, ਜਿਵੇਂ ਸੁਨਾਮੀ ਹੋ ਗਿਆ, ਰੋਲਰ ਕੋਸਟਰ ਹੋ ਗਿਆ, ਇੱਕ ਬੱਚਿਆਂ ਲਈ ਬੰਪਰ ਕਾਰ ਲੈ ਕੇ ਆਏ ਆ। ਬਾਕੀ ਛੋਟੇ ਬੱਚਿਆਂ ਲਈ ਵੀ ਬਹੁਤ ਸੋਹਣੀਆਂ ਆਈਟਮਾਂ ਆ ਰਹੀਆਂ, ਫਰੋਗ ਝੂਲਾ ਆ ਰਿਹਾ ਵਾ, ਮਤਲਬ ਕਾਫੀ ਸੋਹਣੇ ਝੂਲੇ ਆ ਰਹੇ ਨੇ, ਜਿੰਨਾ ਕਿ ਜਿਹੜੇ ਵੀ ਪਬਲਿਕ ਇੱਥੇ ਜਨਤਾ ਆਏਗੀ ਜਾਂ ਪਬਲਿਕ ਆਉਣਗੇ, ਉਹਨਾਂ ਨੂੰ ਆ ਕੇ ਵਾਕਈ ਕਹਿਣਗੇ ਕਿ ਵਾਕਈ ਮੇਲਾ ਲੱਗਿਆ ਹੋਇਆ।
ਪਿਛਲੀ ਵਾਰ ਜੋ ਬਿਲਡਿੰਗਾਂ ਵਗੈਰਾ ਬਣੀਆਂ ਸੀ ਉਹ ਕਾਰਟੂਨ ਟਾਈਪ ਦੀਆਂ, ਤੇ ਉਹ ਇਸ ਵਾਰ ਫਿਰ ਬਣਨਗੇ ਬੁਰਜ ਖਲੀਫਾ ਵਾਲੀਆਂ ਬਿਲਡਿੰਗਾਂ ਜਿਹੜੀਆਂ?
ਹਾਂਜੀ। ਹਾਂਜੀ, ਪੂਰੀ ਕੋਸ਼ਿਸ਼ ਹੈ ਜੀ, ਉਹ ਵੀ ਬਣਾਵਾਂਗੇ ਜੀ।
ਤੇ ਹੋਰ ਇੱਕ ਕੋਈ ਐਰੋਪਲੇਨ ਵੀ ਤੁਸੀਂ
ਹਾਂਜੀ, ਇੱਕ ਐਰੋਪਲੇਨ ਆ ਰਿਹਾ, ਸਿੰਗਾਪੁਰ ਏਅਰਲਾਈਨ ਆ ਰਹੀ ਹੈ, ਉਹ ਵੀ ਬਣਾਵਾਂਗੇ।
ਤੇ ਸਹੂਲਤਾਂ ਜਿਹੜੀਆਂ ਵਾਸ਼ਰੂਮ ਵਗੈਰਾ ਲੇਡੀਜ਼ ਦੇ, ਪਿਛਲੀ ਵਾਰ ਅਸੀਂ ਵੀਡੀਓ ਬਣਾਈ ਸੀ ਤਾਂ ਥੱਲੇ ਕਾਫੀ ਕਮੈਂਟ ਆਏ ਸੀ, ਵਾਸ਼ਰੂਮ ਦੇ ਜਾਣ ਵਾਸਤੇ ਪ੍ਰਬੰਧ ਹੈ ਨਹੀਂ, ਉਹ ਵੀ ਪ੍ਰਬੰਧ ਹੋਣਗੇ ਇਸ ਵਾਰ?
ਹਾਂਜੀ, ਐਤਕੀ ਉਹ ਵੀ ਹੈ, ਉਹ ਵੀ ਬਣਾਵਾਂਗੇ ਜੀ। ਬਾਕੀ ਸਿਕਿਉਰਿਟੀ ਵਗੈਰਾ ਦਾ ਪ੍ਰਬੰਧ ਵੀ ਹੈ ਸਾਰਾ, ਲਾਸਟ ਨਾਲੋਂ ਬੈਟਰ ਹੀ ਬਣਾ ਕੇ ਦੇਵਾਂਗੇ।
ਤੇ ਕਦੋਂ ਤੱਕ ਮੇਲਾ ਸ਼ੁਰੂ ਹੋ ਜਾਊਗਾ ਇਹ?
ਉਮੀਦ ਹੈ ਜੀ ਇਹ 9 ਜਾਂ 10 ਤਰੀਕ ਤੱਕ ਚਾਲੂ ਹੋ ਜਾਏਗਾ।
ਤੇ ਟਿਕਟ ਰੱਖੀ ਗਈ ਇਸ ਵਾਰ?
ਹਾਂਜੀ, ਐਂਟਰੀ ਟਿਕਟ ਹੈਗੀ, ਪਰ ਜਿੰਨੀ ਲਾਸਟ ਈਅਰ ਸੀ ਉਨੀ ਕੁ ਹੈ ਜੀ, ਕੋਈ ਉਹਦੇ ਨਾਲ ਕੋਈ ਐਕਸਟਰਾ ਨਹੀਂ ਹੈ।
ਕਿੰਨੀ ਐਂਟਰੀ ਟਿਕਟ? ਪਿਛਲੀ ਵਾਰ ਬਾਰਿਸ਼ ਹੋਈ ਸੀ, ਕਾਫੀ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਸੀਗਾ ਐਜ਼ ਏ ਟੈਂਡਰਕਾਰ, ਤੇ ਪਾਣੀ ਦੀ ਸਮੱਸਿਆ ਤੇ ਨਿਕਾਸੀ ਵਾਸਤੇ ਪ੍ਰਸ਼ਾਸਨ ਨੇ ਕੋਈ ਹੱਲ ਕੀਤਾ ਇਸ ਵਾਰ ਕਿ ਨਹੀਂ?
ਵੈਸੇ ਤਾਂ ਜੀ ਦੇਖੋ, ਮੈਨੂੰ ਸੜਕ ਤੇ ਕੋਈ ਲੱਗ ਨਹੀਂ ਰਿਹਾ ਕਿ ਪ੍ਰਸ਼ਾਸਨ ਨੇ ਕੋਈ ਹੱਲ ਕੀਤਾ ਵਾ। ਸਾਲ 'ਚ ਬੇਸ਼ੱਕ ਜਗ੍ਹਾ ਤਾਂ ਉੱਦਾਂ ਹੀ ਹੈ ਜਿਵੇਂ ਜ਼ਮੀਨ ਪਈ ਆ। ਬਾਕੀ ਠੀਕ ਹੈ, ਇਹ ਜੋ ਵੀ ਪਰਮਾਤਮਾ ਦੇ ਮੂਹਰੇ ਤਾਂ ਕੁਝ ਕਰ ਨਹੀਂ ਸਕਦਾ ਜੀ ਇਨਸਾਨ।
ਵੱਡੀ ਰਕਮ ਵਸੂਲਦੇ ਆ ਤੁਹਾਡੇ ਤੋਂ, ਤੁਹਾਨੂੰ ਲੱਗਦਾ ਨਹੀਂ ਵੀ ਸਹੂਲਤਾਂ ਪ੍ਰਸ਼ਾਸਨ ਨੂੰ ਦੇਣੀਆਂ ਚਾਹੀਦੀਆਂ ਇਸ ਦੇ ਮੁਤਾਬਕ?
ਬਿਲਕੁਲ ਜੀ, ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਰਾ ਕੁਝ ਦੇਣਾ ਚਾਹੀਦਾ, ਬਟ ਇੱਥੇ ਹੈ ਹੀ ਨਹੀਂ ਕੋਈ ਇਹਨਾਂ ਦਾ ਸਿਸਟਮ। ਬਣਾਉਣਗੇ ਤਾਂ ਵਧੀਆ ਗੱਲ ਹੈ, ਸਾਨੂੰ ਵੀ ਖੁਸ਼ੀ ਹੋਏਗੀ, ਮਤਲਬ ਮੁਕਤਸਰ ਵਾਸੀਆਂ ਨੂੰ ਵੀ ਖੁਸ਼ੀ ਹੋਏਗੀ ਕਿ ਇੱਥੇ ਉਹ ਇੱਦਾਂ ਇੱਦਾਂ ਦੀ ਚੀਜ਼ਾਂ ਸਹੂਲਤਾਂ ਦੇਣ ਕਿ ਪਬਲਿਕ ਵਾਕਈ ਕਵੇ।
ਪਬਲਿਕ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ?
ਪਬਲਿਕ ਨੂੰ ਤਾਂ ਅਪੀਲ ਇਹੀ ਹੈ ਜੀ, ਸੋਰੀ, ਕਿ ਆਪਣਾ ਇੱਥੇ ਆਉਣ, ਵੱਧ ਚੜ੍ਹ ਕੇ ਮੇਲੇ ਦਾ ਆਨੰਦ ਲੈਣ। ਬਾਕੀ ਪ੍ਰਸ਼ਾਸਨ ਹੈ, ਪ੍ਰਸ਼ਾਸਨ ਪੂਰਾ ਸਹਿਯੋਗ ਵੀ ਦੇ ਰਿਹਾ ਨਾਲ। ਅੱਜ ਪ੍ਰਸ਼ਾਸਨ ਨੇ ਸਾਰੀ ਸਫਾਈ ਕਰਾਈ ਹੈ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸੋਹਣੀ ਸਫਾਈ ਕਰਵਾਈ ਹੈ। ਧੰਨਵਾਦ।